ਤੁਹਾਡੀ ਜਿੱਥੇ ਪੱਗ ਨੂੰ ਯਾਰ ਅਗਲੇ ਗਲ ਪੈ ਜਾਂਦੇ ਨੇ, ਪੱਗਾਂ ਲਾਹ ਦਿੰਦੇ ਨੇ, ਤੁਹਾਡੇ ਨਿਸ਼ਾਨ ਸਾਹਿਬ ਰੋਲ ਦਿੰਦੇ ਨੇ, ਹਿਮਾਚਲ ਤੁਹਾਡਾ ਲੱਗਿਆ ਕੀ ਹੈ? ਕੱਲ੍ਹ ਨੂੰ ਤੁਹਾਡੇ ਨੌਜਵਾਨ ਮੁੰਡੇ ਮਾਰ ਦੇਣਗੇ ਯਾਰ, ਕੀ ਲੋੜ ਹੈ? ਜਦੋਂ ਤੁਹਾਡਾ ਆਪਦਾ ਮੁੱਖ ਮੰਤਰੀ, ਤੁਹਾਡੀ ਆਪਦੀ ਸਟੇਟ ਹੀ ਸਕੀ ਨਹੀਂ, ਉਧਰ ਲੈਣ ਕੀ ਜਾ? ਇਹ ਸਾਡੇ ਮੁੱਖ ਮੰਤਰੀ ਦੀ ਬੜਕ ਚਾਹੀਦੀ ਹੈ। ਤਾਂ ਤਾਂ ਮੈਂ ਕਹਿੰਦਾ ਬੜਕ ਵਾਲਾ ਮੁੱਖ ਮੰਤਰੀ ਲੈ ਕੇ ਆਓ, ਜਿਹੜਾ ਸਿਰ ਝੁਕਾ ਕੇ ਗੱਲ ਨਾ ਕਰੇ। ਇਹ ਆਰਐਸਐਸ ਜਨਸੰਘ ਜੋ ਉੱਨੀ ਸੌ ਸੰਤਾਲੀ ਤੋਂ ਬਾਅਦ ਤੁਹਾਡੇ ਨਾਲ, ਤੁਹਾਡੀਆਂ ਪੱਗਾਂ ਨਾਲ ਨਫ਼ਰਤ ਕਰਦੀ ਹੈ, ਤੁਹਾਡੇ ਨਾਵਾਂ ਦੇ ਪਿੱਛੇ ਸਿੰਘ ਲੱਗਿਆ ਹੈ, ਪੰਜਾਬ ਨੂੰ ਤੁਸੀਂ ਤੁਹਾਡਾ ਪਿਛੋਕੜ ਹੈ, ਤੁਹਾਨੂੰ ਇਹ ਮਾਰਨਾ ਚਾਹੁੰਦੇ। ਹੁਣ ਸੰਤ ਭਿੰਡਰਾਂ ਵਾਲੇ ਦੀ ਫੋਟੋ ਤਾਂ ਇਸ ਸਾਲ ਆ ਗਈ, ਪਿਛਲੇ ਸਾਲ ਦੋ ਸਾਲ ਪਹਿਲੋਂ ਕੱਲੇ ਮੁੰਡਿਆਂ ਨੇ ਮੋਟਰਸਾਈਕਲ ਤੇ ਨਿਸ਼ਾਨ ਸਾਹਿਬ ਲਾਏ ਸੀ, ਇਹਨਾਂ ਨੂੰ ਉਹ ਵੀ ਚੁੱਭਦੇ ਨੇ। ਇਹਨਾਂ ਨੂੰ ਅਸੀਂ ਚੰਗੇ ਕਦੋਂ ਲੱਗੇ ਅੱਜ ਤੇ? ਇਹ ਤੁਹਾਡੇ ਵੈਰੀ ਨੇ, ਪਰ ਸਾਡੇ ਸਿੱਖਾਂ ਦੀ ਵੀ ਗਲਤੀ। ਤੁਸੀਂ ਹਿਮਾਚਲ ਤੋਂ ਲੈਣਾ ਕੀ ਹੈ? ਫਿਰ ਮੈਂ ਇੱਥੇ ਇੱਕ ਲਫ਼ਜ਼ ਕਹਿਣਾ ਪੈਣਾ ਹੈ, ਜਦ ਤੱਕ ਮੁੱਖ ਮੰਤਰੀ ਪੰਜਾਬ ਦਾ ਨਹੀਂ ਆਉਂਦਾ ਪੰਜਾਬ ਦੇ ਅੰਦਰ, ਜਦ ਉਹ ਪੰਜਾਬ ਨੂੰ ਆਪਦਾ ਸਮਝੇਗਾ। ਦੇਖੋ ਹਰਿਆਣਾ ਵਾਲੇ ਤੁਹਾਨੂੰ ਗੋਲੀਆਂ ਚਲਾਉਂਦੇ ਨੇ, ਸਾਡਾ ਮੁੱਖ ਮੰਤਰੀ ਨੀਵੀਂ ਪਾ ਕੇ ਖਲੋ ਗਿਆ। ਹਿਮਾਚਲ ਵਾਲੇ ਸਾਡੇ ਮੁੰਡਿਆਂ ਨੂੰ ਮਾਰਦੇ ਨੇ, ਕੁੱਟਦੇ ਨੇ, ਸਾਡਾ ਮੁੱਖ ਮੰਤਰੀ ਨੀਵੀਂ ਪਾ ਕੇ ਖਲੋ ਗਿਆ। ਇਕੱਲਾ ਇਹੀ ਮੁੱਖ ਮੰਤਰੀ ਨਹੀਂ ਖਲੋਤਾ, ਐਦੂ ਪਹਿਲੋਂ ਅਕਾਲੀ ਤੇ ਕਾਂਗਰਸੀ ਵੀ ਇਸ ਤਰ੍ਹਾਂ ਰਹੇ। ਕੀ ਸੰਤਾਂ ਦੀ ਫੋਟੋ ਬੈਨ ਕੀਤੀ ਹੋਈ ਕਿਤੇ? ਫੋਟੋ ਬੈਨ ਹੈ? ਕੋਈ ਫੋਟੋ ਬੈਨ ਨਹੀਂ। ਫਿਰ ਕਿਵੇਂ ਕਹੋਗੇ ਇਹ ਫੋਟੋ ਬੈ ਫੋਟੋ ਲਾਉਣੀ ਗੁਨਾਹ ਹੈ? ਜਿਹੜੀ ਪਿਕਚਰ ਤੁਸੀਂ ਇਹ ਫੋਟੋ ਨੈਸ਼ਨਲ ਟੀਵੀ ਦੇ ਉੱਪਰ ਜਦੋਂ ਚੁਰਾਸੀ ਦੇ ਜੂਨ ਦਾ ਮਹੀਨਾ ਦਾ ਤੁਸੀਂ ਵਿਖਾਉਣੇ ਹੋ, ਉਦੋਂ ਕਿਉਂ ਵਿਖਾਉਣੇ? ਉਦੋਂ ਸੰਤਾਂ ਦੀ ਫੋਟੋ ਵਰਲਡ ਦੇ ਵਿੱਚ ਜਾਂਦੀ ਹੈ, ਉਦੋਂ ਤੁਸੀਂ ਟੀਵੀ ਤੇ ਕਿਉਂ ਦਿਖਾ ਸਕਦੇ ਹੋ? ਜਦੋਂ ਤੁਸੀਂ ਸੰਤਾਂ ਦੇ ਉਲਟ ਬੋਲਦੇ ਹੋ, ਉਦੋਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ। ਕਿਤੇ ਹੋਇਆ ਕਿ ਇੱਕ ਸਟੇਟ ਦੂਜੀ ਸਟੇਟ ਨੂੰ ਇੰਟਰ ਨਾ ਕਰਨ ਦੇਵੇ, ਜਿਵੇਂ ਯਾਰ ਬਾਰਡਰ ਬਣਾਤਾ ਪਾਕਿਸਤਾਨ ਤੇ ਹਿੰਦੁਸਤਾਨ ਦਾ, ਉਦੋਂ ਇਹ ਪੰਜਾਬ ਦੀ ਪੁਲਿਸ ਜਿਹੜੀ ਐਡੀ ਬਹਾਦਰ ਬਣਦੀ ਹੈ, ਉਦੋਂ ਕਰਦੀ ਨਾ ਐਨਕਾਊਂਟਰ ਉੱਥੇ ਯਾਰ, ਆਪਦਿਆਂ ਨੂੰ ਮਾਰਦੇ ਜੇ ਬੇਕਸੂਰਾਂ ਨੂੰ ਯਾਰ। ਅੱਜ ਤੱਕ ਦੱਸੋ ਕਿਤੇ ਇਹਨਾਂ ਨੇ ਅੱਗਾਂ ਲਾਈਆਂ ਹੁਣ ਮੁੰਡਿਆਂ ਨੇ ਪੰਜਾਬ ਦੇ? ਅੱਜ ਤੱਕ ਪੰਜਾਬ ਦੇ ਕਲਚਰ 'ਚ ਹੀ ਹੈ ਨਹੀਂ। ਸਾਨੂੰ ਨਾ ਸਿੱਖਿਆ ਇਹੋ ਜਿਹੀ ਮਿਲੀ ਹੈ। ਠੀਕ ਹੈ, ਇਸ ਗੱਲ ਤੋਂ ਬਾਅਦ ਇਹ ਹਮਲਾ ਭਾਵੇਂ ਆਪਣੇ ਆਪ ਤੇ ਕਰਾ ਦੇਣ, ਕਿਉਂਕਿ ਇਹਨਾਂ ਨੇ ਤਾਂ ਝੂਠੇ ਸਾਬਤ ਕਰਨਾ ਨਾ। ਇਹ ਉਹ ਪੁਲਿਸ ਹੈ ਜਿਹੜੀ ਆਪਦੀ ਕੌਮ ਨੂੰ ਮਾਰਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਸੀ, ਇਤਿਹਾਸ ਬੋਲ ਰਿਹਾ ਮੈਂ ਨਹੀਂ, ਤਾਂ ਇੱਥੋਂ ਦੇ ਲੋਕਾਂ ਨੇ, ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਹਰ ਜਾ ਕੇ ਦਰਵਾਜ਼ੇ ਦੇ ਅੱਗੇ ਗਾਂ ਦੀ ਸਹੁੰ ਚੁੱਕੀ ਸੀ ਕਿ ਅਸੀਂ ਹਮਲਾ ਨਹੀਂ ਕਰਨਾ। ਪਰ ਜਦੋਂ ਉਹਨਾਂ ਨੇ ਸਮਾਨ ਭੇਜਿਆ ਸੀ ਬਾਹਰ, ਕੋਈ ਹੋਰ ਚੀਜ਼ ਬਣਾ ਕੇ ਭੇਜੀ ਸੀ, ਤਾਂ ਇਹਨਾਂ ਨੇ ਹਮਲਾ ਕਰ ਦਿੱਤਾ ਸੀ। ਇਸ ਟਾਈਪ ਦੇ ਲੋਕ। ਮਹਾਰਾਜਾ ਰਣਜੀਤ ਸਿੰਘ ਨੇ, ਸ਼ੇਰੇ ਪੰਜਾਬ ਨੇ ਇਹਨਾਂ ਨੂੰ ਕਿਵੇਂ ਕਬਜ਼ੇ 'ਚ ਲਿਆ ਸੀ ਤੇ ਕਿਵੇਂ ਇਹਨਾਂ ਲੋਕਾਂ ਨੂੰ ਬੰਦੇ ਬਣਾ ਕੇ ਰੱਖਿਆ ਸੀ, ਉਹ ਹਿਸਟਰੀ ਪੜ੍ਹਨ ਵਾਲੀ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ।
ਪਿਛਲੇ ਦਿਨੀ ਪਟਿਆਲਾ ਦੇ ਵਿੱਚ ਘਟਨਾ ਬੜੀ ਮੰਦਭਾਗੀ ਹੁੰਦੀ ਆ, ਜਿਸ ਦੇ ਵਿੱਚ ਪੁਲਿਸ ਤੇ ਇਲਜ਼ਾਮ ਹੈ ਕਿ ਪੁਲਿਸ ਦੇ ਵੱਲੋਂ ਗੁੰਡਾਗਰਦੀ ਸ਼ਰੇਆਮ ਕੀਤੀ ਜਾਂਦੀ ਆ। ਕਰਨਲ ਪੁਸ਼ਪਿੰਦਰ ਸਿੰਘ ਬਾਠ ਹੋਰਾਂ ਦੇ ਨਾਲ ਤੇ ਉਹਨਾਂ ਦੇ ਸੁਪੁੱਤਰ ਅੰਗਦ ਸਿੰਘ ਬਾਠ ਦੇ ਨਾਲ ਕੁੱਟਮਾਰ ਜਿਹੜੀ ਆ ਉਹ ਹੁੰਦੀ ਆ। ਪਰ ਜਿਹੜਾ ਪਰਿਵਾਰ ਆ ਉਹ ਹਾਲੇ ਵੀ ਐਫ ਆਈ ਆਰ ਦੇ ਲਈ ਮੰਗ ਜਿਹੜਾ ਉਹ ਕਰ ਰਿਹਾ। ਤੇ ਨਾਲ ਹੀ ਗੱਲਬਾਤ ਕਰਾਂਗੇ ਜੋ ਹਿਮਾਚਲ ਤੇ ਪੰਜਾਬ ਦਾ ਵਿਵਾਦ ਚੱਲਿਆ, ਜਿਸ ਤਰ੍ਹਾਂ ਦੇ ਨਾਲ ਹਿਮਾਚਲ ਦੇ ਵਿੱਚ ਸਿੱਖ ਨੌਜਵਾਨ ਜਾਂਦੇ ਨੇ ਤਾਂ ਉਹਨਾਂ ਦੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਤਸਵੀਰ ਦੇ ਜੋ ਝੰਡੇ ਹੁੰਦੇ ਨੇ ਉਹ ਫੜ ਕੇ ਜਿਹੜੇ ਆ ਉਹ ਉਤਾਰੇ ਜਾਂਦੇ ਨੇ। ਉਸ ਤੋਂ ਬਾਅਦ ਵਿਵਾਦ ਚੱਲਦਾ ਹੈ, ਫਿਰ ਬੱਸਾਂ ਜੋ ਪੰਜਾਬ ਦੇ ਵਿੱਚ ਆਉਂਦੀਆਂ ਨੇ ਹਿਮਾਚਲ ਦੀਆਂ, ਉਹਨਾਂ ਦੇ ਉੱਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਲਾਈਆਂ ਜਾਂਦੀਆਂ ਨੇ। ਇਸ ਦੇ ਉੱਪਰ ਵੀ ਅਨੁਰਾਗ ਠਾਕੁਰ ਹੋਰਾਂ ਦਾ ਬਿਆਨ ਆਉਂਦਾ ਆ ਤੇ ਨਾਲ ਹੀ ਹਿਮਾਚਲ ਦੀ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਉੱਠਦਾ ਆ। ਤੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਐਨਕਾਊਂਟਰਾਂ ਦੀ ਗਿਣਤੀ ਆਏ ਦਿਨ ਵੱਧਦੀ ਜਾ ਰਹੀ ਹੈ, ਤਮਾਮ ਮਸਲਿਆਂ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ rmb television.
ਸਤਿ ਸ਼੍ਰੀ ਅਕਾਲ ਜੀ।
ਖਾਰਾ ਸਾਹਿਬ, ਸਭ ਤੋਂ ਪਹਿਲਾਂ ਗੱਲ ਜਿਸ ਤਰ੍ਹਾਂ ਦੇ ਨਾਲ ਪਟਿਆਲਾ ਘਟਨਾ ਦੀ ਜੋ ਕਰੀਏ, ਜੇ ਪਿਛਲੇ ਦਿਨਾਂ ਦੇ ਵਿੱਚ ਜੋ ਹੁੰਦੀ ਆ, ਕਰਨਲ ਪੁਸ਼ਪਿੰਦਰ ਸਿੰਘ ਬਾਠ ਜਿਨ੍ਹਾਂ ਦੀ ਕੁੱਟਮਾਰ ਉਹਨਾਂ ਦੇ ਸੁਪੁੱਤਰ ਦੇ ਸਾਹਮਣੇ ਕੀਤੀ ਜਾਂਦੀ ਆ ਤੇ ਨਾਲ ਹੀ ਉਹਨਾਂ ਦੇ ਸੁਪੁੱਤਰ ਦੀ ਵੀ ਕੁੱਟਮਾਰ ਕੀਤੀ ਜਾਂਦੀ ਆ, ਉਹ ਉਹਨਾਂ ਹੀ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜੋ ਪਿਛਲੇ ਦਿਨਾਂ 'ਚ ਐਨਕਾਊਂਟਰ ਕਰਕੇ ਉਸ ਵੇਲੇ ਆਏ ਸੀ ਤੇ ਉੱਥੇ ਖੜੇ ਸੀ, ਤੇ ਜਿਸ ਤਰ੍ਹਾਂ ਦੀ ਸ਼ਬਦਾਵਲੀ ਉਹਨਾਂ ਦੇ ਵੱਲੋਂ ਬੋਲੀ ਗਈ, ਇਲਜ਼ਾਮ ਪੁਸ਼ਪਿੰਦਰ ਸਿੰਘ ਬਾਠ ਹੋਰਾਂ ਦੀ ਧਰਮ ਪਤਨੀ ਨੇ ਜਿਸ ਤਰ੍ਹਾਂ ਦੇ ਲਾਏ, ਤਾਂ ਇਸ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਬਾਠ ਪਰਿਵਾਰ ਨੂੰ ਮੈਂ ਇੱਕ ਗੱਲ ਕਹੂੰਗਾ, ਤੁਹਾਡੀ ਕਿਸਮਤ ਚੰਗੀ ਹੈ। ਉਹਨਾਂ ਦੀ ਵਾਈਫ ਨੂੰ ਕਹੂੰਗਾ ਤੁਹਾਡੀ ਕਿਸਮਤ ਚੰਗੀ ਹੈ, ਇਹੋ ਜਿਹੇ ਬੁੱਚੜ ਬੰਦਿਆਂ ਦੇ ਹੱਥੋਂ ਤੁਹਾਡੇ ਬੰਦਿਆਂ ਦੀ ਜਾਨ ਨਹੀਂ ਗਈ। ਪੰਜਾਬ ਦੇ ਅੰਦਰ ਅੱਜ ਦਾ ਨਹੀਂ, ਪਿਛਲੇ ਪੈਂਤੀ ਸਾਲ ਤੋਂ ਚਾਲੀ ਸਾਲ ਤੋਂ ਇਹੀ ਹਾਲਾਤ ਰਹੇ ਨੇ ਪੰਜਾਬ ਦੇ। ਅੱਜ ਹੁਣ ਪੰਜਾਬ ਦੇ ਅੰਦਰ ਫੇਕ ਐਨਕਾਊਂਟਰ ਹੋ ਰਹੇ ਨੇ, ਦਸ ਦਸ ਲੱਖ ਰੁਪਈਆ ਮਿਲ ਰਿਹਾ ਹੈ, ਉਹੀ ਤਰੱਕੀਆਂ ਮਿਲ ਰਹੀਆਂ ਨੇ। ਇਹਨਾਂ ਨੂੰ ਕੌਣ ਅੱਗੇ ਲੈ ਕੇ ਜਾ ਰਿਹਾ ਹੈ? ਇੱਕ ਪੰਜਾਬ 'ਚ ਹੀ ਐਨਕਾਊਂਟਰ ਹੁੰਦੇ ਨੇ, ਫੇਕ ਐਨਕਾਊਂਟਰ ਹੁੰਦੇ ਨੇ, ਜਿਹਦਾ ਮੁੱਖ ਮੰਤਰੀ ਜਿਸ ਨੂੰ ਸਮਝ ਹੀ ਨਾ ਹੋਵੇ। ਪੰਜਾਬ ਦੀ ਬਦਕਿਸਮਤੀ ਹੈ ਜਿਹੜਾ ਕੋਈ ਵੀ ਮੁੱਖ ਮੰਤਰੀ ਹੋਇਆ ਪੰਜਾਬ ਦਾ ਨਹੀਂ ਹੋਇਆ। ਸਰਦਾਰ ਸਾਹਿਬ, ਇਹਨਾਂ ਨੂੰ ਦਸ ਲੱਖ ਰੁਪਈਆ ਕੀ ਤੁਸੀਂ ਉੱਥੇ ਆਪਣੇ ਡਕੈਤ ਮਾਰਨ ਲੱਗੇ ਸੀ? ਜਾਂ ਤਾਂ ਹੋਵੇ ਨਾ ਕਿ ਉਹ ਕੋਈ ਬੜੇ ਵੱਡੇ ਡਕੈਤ ਸੀ। ਯਾਰ ਦੋ ਮੁੰਡੇ ਇੱਥੇ ਕੋਟ ਸ਼ਮੀਰ ਦੇ ਚੁੱਕ ਕੇ ਉਹ ਮਾਰਤੇ, ਯਾਰ ਦਸ ਮਿੰਟ ਤੂੰ ਉਹ ਕੀ ਉਹ ਵਿਚਾਰੇ ਕੋਈ ਉਹ ਕੋਈ ਗੈਂਗਸਟਰ ਸੀ ਉਹ? ਜਦੋਂ ਮਰਜ਼ੀ ਬੰਦੇ ਮਾਰ ਦਿਓ। ਇਹੀ ਉੱਨੀ ਸੌ ਨੱਬੇ ਬਾਨਵੇਂ ਦਾ ਕੰਮ ਰਿਹਾ, ਬਾਨਵੇਂ ਤੋਂ ਬਾਅਦ ਪਚਾਨਵੇਂ ਤੀਕਰ ਆਇਆ। ਇਹਨਾਂ ਨੂੰ ਤਰੱਕੀ ਚਾਹੀਦੀ ਹੈ, ਇਹਨਾਂ ਨੂੰ ਪੈਸੇ ਚਾਹੀਦੇ ਨੇ, ਇਹਨਾਂ ਦੇ ਮੂੰਹ ਨੂੰ ਖੂਨ ਲੱਗਾ ਹੋਇਆ ਹੈ। ਪਰ ਸਾਡੇ ਮੁੱਖ ਮੰਤਰੀ, ਸਾਡੇ ਮੰਤਰੀਆਂ ਦਾ ਬੇੜਾ ਗਰਕ ਹੋ ਚੁੱਕਾ ਹੈ। ਹੁਣ ਮੇਰੀ ਗੱਲ ਸੁਣ ਲਓ, ਇੱਕ ਕਰਨਲ ਬੰਦਾ ਹੈ, ਉਹਦਾ ਬੇਟਾ ਹੈ। ਯਾਰ ਜਿਹੜਾ ਬੰਦਾ ਆਪਦੇ ਬੇਟੇ ਨਾਲ ਹੁੰਦਾ ਨਾ, ਆਪਦੀ ਫੈਮਿਲੀ ਦੇ ਨਾਲ ਹੋਵੇ ਬੰਦਾ, ਤਾਂ ਉਹਦਾ ਜਿਹੜਾ ਮਾਹੌਲ ਹੈ ਉਸ ਵਕਤ ਜਿਵੇਂ ਇਹਨਾਂ ਨੇ ਦਿਖਾਇਆ ਉਹੋ ਜਿਹਾ ਮਾਹੌਲ ਨਹੀਂ ਹੁੰਦਾ। ਹੁਣ ਉਹ ਕਹਿੰਦੇ ਨੇ ਪੁਲਿਸ ਵਾਲੇ ਕਹਿੰਦੇ ਮਾਫੀ ਮੰਗ ਰਹੇ ਨੇ ਜੀ, it means ਗਲਤੀ ਹੈ।
ਮਾਫੀ ਮੰਗ ਰਹੇ ਨੇ, ਗੁਨਾਹ ਆਪਦਾ ਐਡਮਿਟ ਕਰ ਰਹੇ ਨੇ ਉਹ, ਤੇ ਪੁਲਿਸ ਪਰਚਾ ਦਰਜ ਨਹੀਂ ਕਰ ਰਹੀ। ਪੁਲਿਸ ਨੇ ਪਰਚਾ ਕਿਹੜਾ ਦਰਜ ਕੀਤਾ ਹੈ? ਅਣਪਛਾਤੇ ਬੰਦੇ। ਪੰਜਾਬ ਦੇ ਅੰਦਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਅਣਪਛਾਤੇ ਬੰਦੇ ਆਏ, ਅਣਪਛਾਤੀ ਪੁਲਿਸ ਆਈ। ਹੁਣ ਫੇਰ ਪੁਲਿਸ ਨੇ ਹਮਲਾ ਕੀਤਾ, ਅਣਪਛਾਤੇ ਬੰਦੇ ਆਏ। ਕਾਰਨ ਕੀ ਹੈ? ਪੰਜਾਬ ਹੈ ਜਿਹੜਾ ਇਸ ਵਕਤ ਦਿੱਲੀ ਦੇ ਕੰਟਰੋਲ ਥੱਲੇ, ਮੁੱਖ ਮੰਤਰੀ ਨਾ ਹੋਇਆਂ ਚੋਂ ਐਮ ਐਲ ਏ ਮਿਨਿਸਟਰ ਜਿਹੜੇ ਸੀ, ਜਿਨ੍ਹਾਂ ਦੀ ਕੋਈ ਕੁਆਲਿਟੀ, ਮੈਂ ਕਹੂੰਗਾ ਕੁਆਲੀਫਾਈਡ ਨਹੀਂ, ਕੁਆਲਿਟੀ ਉਹਨਾਂ 'ਚ ਕੋਈ ਬੰਦਿਆਂ ਨਹੀਂ ਹੈ ਨਹੀਂ, ਉਹ ਬੰਦੇ ਇਸ ਟਾਈਮ ਤੇ ਪੰਜਾਬ ਦੀ ਸੱਤਾ ਸੰਭਾਲ ਰਹੇ ਨੇ। ਕਿਸੇ ਵੀ ਇਨਕਾਊਂਟਰ ਦੇ ਉੱਪਰ ਬੋਲਿਆ ਪੰਜਾਬ ਦਾ ਐਮ ਐਲ ਏ ਮਿਨਿਸਟਰ ਕੋਈ? ਯਾਰ ਪੰਜਾਬ ਦਾ ਪੁੱਤਰ ਮਰਦਾ ਹੈ, ਪੰਜਾਬ ਦੇ ਪਿਓ ਪੁੱਤਰਾਂ ਨੂੰ ਕੁੱਟ ਪੈ ਰਹੀ ਹੈ, ਕਾਰ ਚੋਂ ਖਿੱਚ ਕੇ ਉਹਨਾਂ ਨੂੰ ਬਾਹਰ ਲੈ ਕੇ ਆ ਰਹੇ ਨੇ, ਉਹਦਾ ਰੈਂਕ ਕੀ ਹੈ? ਪਰ ਉੱਥੇ ਕੋਈ ਸੁਣਵਾਈ ਕੋਈ ਨਹੀਂ। ਇਹੀ ਐਸਐਸਪੀ ਕਾਫੀ ਸਮਾਂ ਪਹਿਲੋਂ ਮੈਂ ਇੱਥੇ ਬਠਿੰਡੇ ਨੇ ਸਾਡੇ ਵਕੀਲਾਂ ਨਾਲ ਦੁਰਵਿਵਹਾਰ ਕੀਤਾ ਸੀ। ਇਸ ਬੰਦੇ ਨੇ ਇੱਕ ਹੌਲਦਾਰ ਤੋਂ ਪਰਚਾ ਦਰਜ ਕਰਾਇਆ ਸੀ, ਜਿਸ ਦੇ ਵਿੱਚ ਇਹ ਲਿਖਿਆ ਸੀ ਕਿ ਇਹ ਬੰਦਾ ਜਿਉਂਦਾ ਹੈ, ਜਾਗਦਾ ਹੈ। ਤਿੰਨ ਸੌ ਦੋ ਦਾ ਪਰਚਾ ਬਣਾਤਾ ਚੁੱਕੇ ਇਹਨੇ। ਫਿਰ ਹਾਈ ਕੋਰਟ 'ਚੋਂ ਇਸ ਬੰਦੇ ਨੂੰ ਲਾਹਨਤ ਪਈ। ਪਰ ਇਹਨਾਂ ਗੱਲਾਂ ਨੂੰ ਵੇਖੇ ਕੌਣ? ਇੱਥੇ ਤੱਕ ਡਿਗਰੀ ਵੇਖਣੀ, ਆਈਪੀਐਸ ਹੈ, ਚਾਹੇ ਉਹਦਾ ਕਿਹੋ ਜਿਹਾ ਕਰੈਕਟਰ ਹੈ, ਉਹਦੀ ਬੈਕਗ੍ਰਾਉਂਡ ਕੀ ਹੈ। ਇਹ ਬੰਦਾ ਖੁੱਡੇ ਲਾਉਣ ਵਾਲਾ, ਲੋਕਾਂ ਦੇ ਬੰਦੇ ਮਰਾਉਣ ਦੇ ਤੁੱਲੇ ਹੋਏ ਨੇ। ਅੱਜ ਤੱਕ ਇਹ ਕਾਰਵਾਈ ਨਹੀਂ ਕੀਤੀ। ਕਿਉਂ ਨਹੀਂ ਇਸ ਐਸਐਸਪੀ ਨੂੰ ਪਾਰਟੀ ਬਣਾਇਆ ਜਾਂਦਾ ਵਿੱਚ? ਦੇਖੋ, ਤੁਸੀਂ ਉੱਥੇ ਬੈਠੇ ਪੰਜਾਬ ਦੇ ਅੰਦਰ ਦਿਬੜੂਗੜ੍ਹ ਵਾਲਿਆਂ ਨੂੰ ਤੁਸੀਂ ਇੱਕ ਸੌ ਵੀਹ ਵਿੱਚ ਪਾ ਦਿੰਦੇ ਹੋ, ਉਹਨਾਂ ਨੂੰ ਤੁਸੀਂ ਪਾਉਣੇ ਹੋ ਸਾਜ਼ਿਸ਼ ਦੇ ਵਿੱਚ, ਤੇ ਇਹ ਐਸਐਸਪੀ ਕਿਉਂ ਨਹੀਂ ਸਾਜ਼ਿਸ਼ ਦੇ ਵਿੱਚ ਪੈਂਦਾ? ਜਿਹੜਾ ਬੰਦਾ ਪਿਛਲੇ ਦੋ ਚਾਰ ਦਿਨ ਤੋਂ ਲਗਾਤਾਰ ਆਪਦੇ ਬੰਦਿਆਂ ਨੂੰ ਬਚਾ ਰਿਹਾ ਹੈ, ਸਬੂਤ ਖਤਮ ਕਰ ਰਿਹਾ ਹੈ, ਉਹਨਾਂ ਤੋਂ ਮਾਫੀਆਂ ਮੰਗਾ ਰਿਹਾ ਹੈ, ਤਾਂ ਉਹਨਾਂ ਦੀ ਫੈਮਿਲੀ ਨੂੰ ਥ੍ਰੈਟ ਕਰ ਰਹੇ ਨੇ, ਤੇ ਕਿਉਂ ਨਹੀਂ ਤੁਸੀਂ ਇਹਨਾਂ ਦੇ ਬੰਦੇ ਦੇ ਐਸਐਸਪੀ ਤੇ ਕਾਰਵਾਈ ਕਰਦੇ? ਹੁਣ ਪਿਛਲੇ ਸਾਲ ਆ ਮੁਕਤਸਰ ਹੋਇਆ ਸੀ, ਚਲੋ ਠੀਕ ਆ, ਉਹ ਵਕੀਲ ਪਤਾ ਨਹੀਂ ਕਿਹੜੇ ਹਾਲਾਤ 'ਚੋਂ ਬੰਦਾ ਹਸਟਾ ਮੁੱਕਰ ਗਿਆ। ਹਾਲਾਤ ਕੀ ਹੋਏ ਸੀ ਇੱਥੇ? ਹਰ ਥਾਂ ਦੇ ਉੱਪਰ ਇਹੀ ਹਾਲਾਤ ਨੇ ਪੁਲਿਸ ਦੇ। ਦੇਖੋ, ਜਿਨ੍ਹਾਂ ਦੇ ਘਰਾਂ ਦੇ ਵਿੱਚ ਇਹਨਾਂ ਨੇ ਸੈਂਕੜਿਆਂ ਦੀ ਗਿਣਤੀ 'ਚ ਮੁੰਡੇ ਕਰਕੇ ਮਾਝੇ 'ਚੋਂ ਮਾਰ ਦਿੱਤੇ ਗਏ, ਕਿ ਕੋਈ ਬੋਲਿਆ ਸਾਡਾ ਮੰਤਰੀ ਅੱਜ ਤੱਕ? ਕੋਈ ਸਾਡਾ ਮੁੱਖ ਮੰਤਰੀ ਬੋਲਿਆ ਉਸ ਤੇ?
ਪਰ ਸਵਾਲ ਤਾਂ ਖਹਿਰਾ ਸਾਹਿਬ ਇਹ ਵੀ ਹੈ ਨਾ ਕਿ ਜੇ ਕਰਨਲ ਰੈਂਕ ਤੇ ਆਫੀਸਰ ਦੇ ਨਾਲ, ਜੋ ਆਰਮੀ ਦੇ ਆਫੀਸਰ ਨੇ, ਉਹਨਾਂ ਦੇ ਨਾਲ ਐਸਾ ਕੁਝ ਹੋ ਸਕਦਾ ਆ, ਇਹ ਕਹਿਣ ਤੇ ਜਿਵੇਂ ਉਹਨਾਂ ਦੇ ਪਰਿਵਾਰ ਦੇ ਵੱਲੋਂ ਇਲਜ਼ਾਮ ਨੇ ਕਿ ਇਹ ਵੀ ਕਿਹਾ ਗਿਆ ਕਿ ਮੈਂ ਕਰਨਲ ਹਾਂ ਆਰਮੀ ਦੇ ਵਿੱਚ, ਉਸ ਤੋਂ ਬਾਅਦ ਵੀ ਐਸੇ ਸ਼ਬਦਾਵਲੀ ਵਰਤਣੀ ਕਿ ਕੱਢਦੇ ਆ ਤੇਰੀ ਅਫਸਰੀ, ਐਸੇ ਸ਼ਬਦ ਵਰਤ ਜਾਣੇ ਇੱਕ ਕਰਨਲ ਦੇ ਪ੍ਰਤੀ, ਤਾਂ ਫਿਰ ਆਮ ਲੋਕਾਂ ਦੇ ਨਾਲ ਕੀ ਹੁੰਦਾ?
ਸਰ, ਮੈਂ ਤਾਂ ਇਹੀ ਗੱਲ ਕਹੂੰਗਾ, ਪੰਜਾਬ ਦੇ ਜਿੰਨੇ ਵੀ ਲੋਕ ਨੇ, ਆਪਦੇ ਬੱਚਿਆਂ ਨੂੰ ਰਾਤ ਪੈਣ ਤੋਂ ਬਾਅਦ ਬਾਹਰ ਨਾ ਕੱਢੋ। ਬਾਹਰ ਇਹ ਬੁੱਚੜ ਤੁਰੇ ਫਿਰਦੇ ਨੇ, ਮੈਂ ਇਹਨਾਂ ਨੂੰ ਬੁੱਚੜ ਲਫ਼ਜ਼ ਕਹੂੰਗਾ।
ਯਾਰ ਜੀ ਕਰੇ ਤਿੰਨ ਮੁੰਡੇ ਪਿਛਲੇ ਦੋ ਮਹੀਨੇ ਪਹਿਲਾਂ ਫੇਕ ਐਨਕਾਊਂਟਰ ਕਰਤਾ ਯੂਪੀ 'ਚ। ਇਹ ਬੁੱਚੜ ਨੇ ਲੋਕ ਯਾਰ। ਆਪਦੇ ਪਰਿਵਾਰਾਂ ਨੂੰ ਲੈ ਕੇ ਬਾਹਰ ਨਾ ਜਾਓ ਜਦ ਤੱਕ ਇਹ ਸਰਕਾਰਾਂ ਬੈਠੀਆਂ ਨੇ। ਇਹੋ ਜਿਹੇ ਮੁੱਖ ਮੰਤਰੀ, ਇਹੋ ਜਿਹੇ ਐਮਐਲਏ, ਇਹੋ ਜਿਹੇ ਮਿਨਿਸਟਰ ਬਹਾਓਗੇ ਤਾਂ ਤੁਹਾਡੇ ਬੱਚਿਆਂ ਦੀਆਂ ਲਾਸ਼ਾਂ ਚੁੱਕੀਆਂ ਨਹੀਂ ਜਾਣੀਆਂ ਕਰਨੀਆਂ ਪੰਜਾਬ ਦੇ ਵਿੱਚ। ਇਹਦਾ ਜਿਹੜਾ ਬੋਲੇਗਾ ਇਹਨੂੰ ਮਾਰ ਦੇਣ ਕਰਨਗੇ। ਤਾਂ ਇਹੀ ਗਲਤੀ ਉੱਨੀ ਸੌ ਬਾਨਵੇਂ ਚ ਕਾਂਗਰਸ ਸਰਕਾਰ ਨੇ ਕੀਤੀ, ਸਾਰਾ ਕੁਝ ਦਿੱਲੀ ਨੂੰ ਦੇਤਾ। ਇਸ ਵਕਤ ਇਸ ਮੁੱਖ ਮੰਤਰੀ, ਇਸ ਵਜ਼ਾਰਤ ਨੇ ਚੁੱਕ ਕੇ ਸਾਰਾ ਦਿੱਲੀ ਨੂੰ ਸਰੈਂਡਰ ਕਰਤਾ। ਇੱਕ ਉਹ ਦਿੱਲੀ ਦਾ ਸਾਬਕਾ ਮੁੱਖ ਮੰਤਰੀ ਇੱਥੇ ਬਹਾਲਿਆ। ਸਫਾਇਆ ਕਰਨ ਲੱਗੇ ਨੇ ਪੰਜਾਬ ਦੇ ਮੁੰਡਿਆਂ ਦਾ। ਸੋ ਤੁਹਾਡੇ ਕੋਲ ਅੱਜ ਟਾਈਮ ਹੈ, ਪੰਜਾਬ ਦੇ ਲੋਕਾਂ ਕੋਲ ਟਾਈਮ ਹੈ, ਰੱਬ ਦਾ ਵਾਸਤਾ ਜੇ ਘਰਾਂ ਚੋਂ ਬਾਹਰ ਨਾ ਨਿਕਲੋ। ਇਹ ਤੁਹਾਨੂੰ ਮਾਰ ਦੇਣਗੇ, ਤੁਹਾਡੇ ਬੱਚਿਆਂ ਨੂੰ ਮਾਰ ਦੇਣਗੇ। ਜਾਂ ਇਹਨਾਂ ਦੇ ਖਿਲਾਫ ਇਹਨਾਂ ਦੇ ਖਿਲਾਫ ਇੱਕ ਲਹਿਰ ਸਿਰਜੇ, ਚਾਹੇ ਉਹ ਐਸਐਸਪੀ ਚਾਹੇ ਕੋਈ ਵੀ ਹੈ, ਉਸ ਲਹਿਰ 'ਚ ਇਹਨਾਂ ਨੂੰ ਤਮਾਮ ਪਾਸੇ ਕਰੋ, ਇਹਨਾਂ ਨੂੰ ਇਹਨਾਂ ਨੂੰ ਰਿਜ਼ਾਈਨ ਦਿਵਾਓ, ਇਹਨਾਂ ਦੇ ਪਰਚੇ ਦਰਜ ਕਰਾਓ, ਇਹੋ ਜਿਹੇ ਮੁੱਖ ਮੰਤਰੀ ਮੰਤਰੀਆਂ ਦਾ ਘਿਰਾਓ ਕਰਾਓ। ਪਰ ਅਸੀਂ ਤਾਂ ਕਰਨਾ ਨਹੀਂ ਨਾ। ਅਗਰ ਦੋ ਹਜ਼ਾਰ ਤੇਈ ਦੇ ਵਿੱਚ ਇਸ ਪੰਜਾਬ ਨੇ ਸਾਥ ਦਿੱਤਾ ਹੁੰਦਾ, ਜਿਹੜੇ ਬੰਦੇ ਕੁੱਟ-ਕੁੱਟ ਕੇ ਜੇਲ੍ਹਾਂ ਸੁੱਟੇ ਸੀ ਤੇਈ ਮਾਰਚ ਦੇ ਵਿੱਚ, ਅੱਜ ਉੱਨੀ ਮਾਰਚ ਉਹੀ ਆ ਗਈ। ਤੇ ਸਰਦਾਰ ਸਾਹਿਬ ਅੱਜ ਦੋ ਸਾਲ ਬਾਅਦ ਭੁਗਤ ਰਹੇ ਆਪਾਂ। ਹੋਰ ਇਹਨਾਂ ਦਾ ਸਾਥ ਦਿਓ, ਲਾਸ਼ਾਂ ਤੁਹਾਡੇ ਤੋਂ ਗਿਣੀਆਂ ਨਹੀਂ ਜਾਣੀਆਂ, ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ। ਪਰ ਜਦੋਂ ਪੰਜਾਬ ਤੇ ਹਮਲਾ ਹੁੰਦਾ, ਪੰਜਾਬ ਦੇ ਮੁੰਡੇ ਮਾਰਨੇ ਨੇ, ਇਹ ਪੁਲਿਸ ਐਨਕਾਊਂਟਰ ਕਰਦੀ ਹੈ, ਫੇਕ ਕੁੱਟਦੀ ਹੈ, ਜਿਵੇਂ ਪਿਓ ਪੁੱਤਰ ਕੁੱਟਿਆ। ਪਰ ਜਦੋਂ ਬਾਹਰਲੀ ਸਟੇਟ ਪੰਜਾਬ ਤੇ ਹਮਲਾ ਕਰਦੀ ਹੈ, ਇਹ ਪੰਜਾਬ ਪੁਲਿਸ ਸਿਰ ਨੀਵਾਂ ਕਰਕੇ ਖਲੋਤੀ ਹੁੰਦੀ ਹੈ। ਆ ਸ਼ੁਭਕਰਨ ਮਾਰਿਆ ਹੀ ਹੈ ਨਾ, ਉਹ ਗੋਲੀ ਚਲਾ ਰਿਹਾ ਹਰਿਆਣਾ ਤੇ ਇਹ ਚੱਡਿਆਂ 'ਚ ਪੂਛ ਲੈ ਕੇ ਭੱਜ ਰਹੇ ਨੇ। ਉਦੋਂ ਕਿੱਥੇ ਸੀ ਇਹਨਾਂ ਦੀ ਐਡੀ ਦਲੇਰੀ ਇਹਨਾਂ ਦੀ? ਅੱਜ ਉਹ ਹਿਮਾਚਲ ਵਾਲੇ ਮੁੰਡਿਆਂ ਨੂੰ ਕੁੱਟਦੇ ਨੇ, ਉੱਥੇ ਇਹਨਾਂ ਦੀ ਦਲੇਰੀ ਕਿੱਥੇ ਗਈ ਹੈ?
ਖਹਿਰਾ ਸਾਹਿਬ, ਇੱਥੇ ਨਾਲ ਇੱਕ ਹੋਰ ਵੀ ਆ ਕਿ ਸਸ- ਮੈਂ ਉਹਨਾਂ ਦੀ ਧਰਮ ਪਤਨੀ ਇਹ ਵੀ ਕਹਿੰਦੇ ਨੇ, ਕਹਿੰਦੇ ਸਸਪੈਂਡ ਜ਼ਰੂਰ ਬਾਰਾਂ ਜਿਹੜੇ ਆ ਉਹ ਕਰ ਦਿੱਤੇ ਨੇ, ਪਰ ਕਿਸੇ ਦਾ ਨਾਮ ਐਸਐਸਪੀ ਨਾਨਕ ਸਿੰਘ ਨੇ ਆਪਣੀ ਜ਼ੁਬਾਨੀ ਨਾ ਤਾਂ ਐਫ ਆਈ ਆਰ ਦੇ ਵਿੱਚ ਉਹਨਾਂ ਦੇ ਵੱਲੋਂ ਪਾਇਆ ਤੇ ਨਾ ਹੀ ਆਪਣੀ ਜ਼ੁਬਾਨੀ ਪ੍ਰੈਸ ਕਾਨਫਰੰਸ ਕੀਤੀ, ਉਸ ਦੇ ਵਿੱਚ ਕਿਸੇ ਇੱਕ ਵੀ ਅਫਸਰ ਦਾ ਨਾਮ ਉਹਨਾਂ ਨੇ ਨਹੀਂ ਲਿਆ। ਕਹਿੰਦੇ ਪਤਾ ਨਹੀਂ ਕਿਹੜੀ ਗੱਲ ਦਾ ਦਬਾਅ ਐਸਐਸਪੀ ਨਾਨਕ ਸਿੰਘ ਤੇ ਹੈ।
ਕੋਈ ਦਬਾਅ ਨਹੀਂ ਜੀ। ਇੱਥੇ ਚਾਰ ਪੰਜ ਸਾਲ ਪਹਿਲਾਂ ਦੀ ਗੱਲ ਹੈ, ਸਾਡੇ ਇੱਕ ਐਡਵੋਕੇਟ ਤੇ ਹਮਲਾ ਹੋਇਆ ਸੀ, ਲੜਾਈ ਹੋਈ ਸੀ, ਤਾਂ ਸਾਨੂੰ ਪਤਾ ਸਾਡੇ ਵਕੀਲਾਂ ਨੇ ਕਿਵੇਂ ਇਹਨਾਂ ਦੇ ਨਾਲ ਟੱਕਰ ਲਈ ਸੀ ਤੇ ਇਹ ਕਿਵੇਂ ਆਪਦੇ ਗੇਟ ਤੋਂ ਵਕੀਲਾਂ ਦੇ ਗੇਟ ਦੇ ਸਾਹਮਣੇ ਆ ਕੇ ਇਹ ਧਮਕੀ ਟਾਈਪ ਚੱਲਦਾ ਹੁੰਦਾ ਸੀ। ਇਸ ਬੰਦੇ ਨੇ ਉਸ ਵਕਤ ਵਕੀਲਾਂ ਦੇ ਅਗੇਂਸਟ ਇੰਨਾ ਚੱਲਿਆ ਸੀ, ਬੜੀ ਮੁਸ਼ਕਲ ਨਾਲ ਪਰਚਾ ਦਰਜ ਹੋਇਆ ਸੀ। ਕਿਵੇਂ ਕਹੂੰਗੀ, ਉਹ ਤਾਂ ਐਸਐਸਪੀ, ਇਸੇ ਐਸਐਸਪੀ ਨੂੰ ਹਾਈ ਕੋਰਟ ਨੇ ਖਿੱਚਿਆ ਸੀ। ਜਿਉਂਦੇ ਬੰਦੇ ਤੇ ਬੰਦਾ ਜਿਉਂਦਾ, ਇਹਨੇ ਤਿੰਨ ਸੌ ਦੋ ਲਵਾਈ ਸੀ। ਕਿੱਡਾ ਕੁ ਇੰਟੈਲੀਜੈਂਟ ਬੰਦਾ ਹੈ। ਤੁਸੀਂ ਲੋਕਾਂ ਨੇ ਸਿਰ ਤੇ ਚੁੱਕਿਆ ਇਹਨਾਂ ਨੂੰ। ਜਦੋਂ ਇਹ ਸ਼ਹਿਰ ਦਾ ਚਾਰਜ ਸੰਭਾਲਦੇ ਜੇ, ਤੁਸੀਂ ਇਹਨਾਂ ਨੂੰ ਗੁਲਦਸਤੇ ਦੇਣ ਦਿੰਦੇ ਕਿਉਂ ਜਾਂਦੇ ਜੇ?
ਜਾਨ ਨਿਕਲਦੀ ਹੈ ਤੁਹਾਡੀ ਲੋਕਾਂ ਦੀ, ਉਹਦੀ ਡਿਊਟੀ ਹੈ ਯਾਰ। ਤੁਸੀਂ ਕੋਈ ਡੀਸੀ ਆਵੇ, ਕੋਈ ਐਸਐਸਪੀ ਆਵੇ, ਚੁੱਕਦੇ ਜੇ ਫੁੱਲ ਤੇ ਚੁੱਕਦੇ ਸਰੋਪਾ ਗਲ 'ਚ ਪਾਉਣ ਤੁਰ ਜਾਂਦੇ ਜੇ। ਉਹ ਬੰਦੇ ਦਾ ਕਰੈਕਟਰ ਵੇਖਿਆ ਤੁਸੀਂ ਕਿਤੇ? ਇਹਨਾਂ ਦੀ ਡਿਊਟੀ ਹੈ ਨਾ ਕਿ ਇਹ ਸਾਨੂੰ ਬਚਾਉਣ ਆਏ ਨੇ, ਨਾ ਸਾਡੀ ਕੱਖ ਨਹੀਂ ਕਰਦੇ ਪੰਜਾਬ ਦੇ ਅੰਦਰ। ਮੈਂ ਤਾਂ ਤਾਂ ਕਿਹਾ ਹੈ ਕਿ ਪੰਜਾਬ ਦੇ ਲੋਕੋ, ਜਿੰਨਾ ਚਿਰ ਇਹ ਸਰਕਾਰ ਹੈ ਨਾ, ਆਪਦੇ ਬੱਚਿਆਂ ਨੂੰ ਬਾਹਰ ਨਾ ਜਾਣ ਦਿਆ ਜੇ। ਇਹ ਫੇਕ ਐਨਕਾਊਂਟਰ ਵੀ ਕਰਨਗੇ, ਤੁਹਾਡੇ ਪੁੱਤਰ ਮਾਰਨਗੇ। ਅਸੀਂ ਪਹਿਲਾਂ ਕੁਝ ਨਹੀਂ ਕਰ ਸਕੇ, ਅਦਾਲਤਾਂ ਅੱਜ ਤੱਕ ਸਜ਼ਾ ਦੇ ਰਹੀਆਂ ਨੇ। ਸੁਪਰੀਮ ਕੋਰਟ, ਹਾਈ ਕੋਰਟ 'ਚ ਪਤਾ ਕਿ ਪੰਜਾਬ ਦੀ ਪੁਲਿਸ ਇੱਕ ਬੇਲਗਾਮ ਹੈ, ਇਹਨਾਂ ਦੀ ਲਗਾਮ ਕੋਈ ਨਹੀਂ। ਰਾਤ ਪਈ ਨਹੀਂ, ਜੰਗਲ ਦੇ ਵਿੱਚ ਜਿਹੜਾ ਸਨਾਟਾ ਹੈ, ਜਿਵੇਂ ਜੰਗਲੀ ਜਾਨਵਰ ਨੇ, ਇਹ ਉਵੇਂ ਹੀ ਸ਼ਿਕਾਰ ਖੇਡਦੇ ਨੇ। ਪੱਚੀ ਹਜ਼ਾਰ ਤੋਂ ਉੱਤੇ ਮੁੰਡਾ ਮਾਰ ਦਿੱਤਾ ਗਿਆ ਹੈ ਪੰਜਾਬ ਦੇ ਅੰਦਰ, ਕੋਈ ਸੈਂਟਰ ਗਵਰਨਮੈਂਟ, ਕੋਈ ਪੰਜਾਬ ਸਰਕਾਰ ਨੇ ਗੱਲ ਹੀ ਛੱਡਤੀ।
ਕਰਨਲ ਸਾਹਿਬ, ਜਿਵੇਂ ਤੁਸੀਂ ਵੀ ਹਿਮਾਚਲ ਦੀ ਗੱਲ ਛੇੜੀ ਆ, ਹਿਮਾਚਲ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਹੋ ਰਿਹਾ, ਹਿਮਾਚਲ ਦੇ ਵਿੱਚ ਜਦੋਂ ਸਿੱਖ ਨੌਜਵਾਨ ਮਨੀਕਰਨ ਸਾਹਿਬ ਜਾਂਦੇ ਨੇ, ਗੁਰੂ ਘਰ ਦੇ ਲਈ ਜਾਂਦੇ ਨੇ, ਤਾਂ ਉਹਨਾਂ ਦੇ ਮੋਟਰਸਾਈਕਲਾਂ ਦੇ ਉੱਪਰ, ਵਹੀਕਲਸ ਦੇ ਉੱਪਰ ਝੰਡੇ ਲੱਗੇ ਹੁੰਦੇ ਨੇ ਜਿਸ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੀ ਤਸਵੀਰ ਹੁੰਦੀ ਆ। ਤਾਂ ਬੜਾ ਕੁਝ ਬੋਲ ਕੇ ਉਹ ਤਸਵੀਰ ਜਿਹੜੀ ਆ ਉਤਰਵਾਈ ਜਾਂਦੀ ਆ, ਉਹ ਝੰਡੇ ਜਿਹੜੇ ਹੈਗੇ ਆ ਉਹ ਉਤਰਵਾ ਦਿੱਤੇ ਜਾਂਦੇ ਨੇ। ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਸਿਲਸਿਲਾ ਚੱਲਦਾ, ਪੰਜਾਬ ਦੇ ਵਿੱਚ ਵੀ ਤਸਵੀਰਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਉਹ ਬੱਸਾਂ ਦੇ ਉੱਪਰ ਲੱਗਦੀਆਂ ਨੇ ਤੇ ਕਹਿ ਦਿੱਤਾ ਜਾਂਦਾ ਦਲ ਖਾਲਸਾ ਦੇ ਵੱਲੋਂ ਕਿ ਜੇਕਰ ਪੰਜਾਬ ਦੇ ਵਿੱਚ ਕੋਈ ਵੀ ਬੱਸ ਨੇ ਐਂਟਰ ਕਰਨਾ, ਹਿਮਾਚਲ ਨੰਬਰ ਜਾਂ ਕਿਸੇ ਵੀ ਵਹੀਕਲ ਨੇ ਐਂਟਰ ਕਰਨਾ, ਤਾਂ ਉਸ ਦੇ ਉੱਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਤਸਵੀਰ ਲੱਗੀ ਹੋਵੇ। ਤੇ ਇਸ ਤੇ ਕਿੰਤੂ ਪਰੰਤੂ ਹਿਮਾਚਲ ਦੀ ਵਿਧਾਨ ਸਭਾ ਦੇ ਵਿੱਚ ਵੀ ਹੋਇਆ, ਅਨੁਰਾਗ ਠਾਕੁਰ ਹੋਰਾਂ ਦੇ ਵੱਲੋਂ ਵੀ ਇਸ ਤੇ ਕਿੰਤੂ ਪਰੰਤੂ ਕੀਤਾ ਗਿਆ।
ਦੇਖੋ, ਗੱਲ ਸੰਤ ਭਿੰਡਰਾਂ ਵਾਲਿਆਂ ਦੀ ਫੋਟੋ ਦੀ ਨਹੀਂ, ਗੱਲ ਇੱਕ ਨਫ਼ਰਤ ਹੈ। ਇਹ ਆਰਐਸਐਸ ਜਨਸੰਘ ਜੋ ਉੱਨੀ ਸੌ ਸੰਤਾਲੀ ਤੋਂ ਬਾਅਦ ਤੁਹਾਡੇ ਨਾਲ, ਤੁਹਾਡੀਆਂ ਪੱਗਾਂ ਨਾਲ ਨਫ਼ਰਤ ਕਰਦੀ ਹੈ, ਤੁਹਾਡੇ ਨਾਵਾਂ ਦੇ ਪਿੱਛੇ ਸਿੰਘ ਲੱਗਿਆ ਹੈ, ਪੰਜਾਬ ਨੂੰ ਤੁਸੀਂ ਤੁਹਾਡਾ ਪਿਛੋਕੜ ਹੈ, ਤੁਹਾਨੂੰ ਇਹ ਮਾਰਨਾ ਚਾਹੁੰਦੇ ਨੇ। ਹੁਣ ਸੰਤ ਭਿੰਡਰਾਂ ਵਾਲੇ ਦੀ ਫੋਟੋ ਤਾਂ ਇਸ ਸਾਲ ਆ ਗਈ, ਤੇ ਅੱਜ ਤੋਂ ਪਿਛਲੇ ਸਾਲ ਪਹਿਲਾਂ ਕੱਲੇ ਨਿਸ਼ਾਨ ਸਾਹਿਬ ਲਾ ਕੇ ਜਾ ਰਹੇ ਸੀ। ਪਿਛਲੇ ਸਾਲ, ਦੋ ਸਾਲ ਪਹਿਲੋਂ ਕੱਲੇ ਮੁੰਡਿਆਂ ਨੇ ਮੋਟਰਸਾਈਕਲ ਤੇ ਨਿਸ਼ਾਨ ਸਾਹਿਬ ਲਾਏ ਸੀ, ਇਹਨਾਂ ਨੂੰ ਉਹ ਵੀ ਚੁੱਭਦੇ ਨੇ। ਇਹਨਾਂ ਨੂੰ ਅਸੀਂ ਚੰਗੇ ਕਦੋਂ ਲੱਗੇ ਅੱਜ ਤੱਕ? ਜਦੋਂ ਇਹਨਾਂ ਤੇ ਹਮਲਾ ਹੁੰਦਾ ਹਿੰਦੁਸਤਾਨ ਦੇ ਉੱਪਰ, ਫੇਰ ਕਹਿੰਦੇ ਨੇ ਕਿ ਅੱਗੇ ਆਪਦਾ ਫਲੈਗ ਲਾ ਕੇ, ਨਿਸ਼ਾਨ ਸਾਹਿਬ ਲਾ ਕੇ ਹਮਲਾ ਕਰੋ। ਹਿੰਦੁਸਤਾਨ ਦੇ ਅੰਦਰ ਸਿੱਖ ਮੁੰਡਿਆਂ ਨੂੰ, ਸਿੱਖਾਂ ਨੂੰ ਇੱਕ ਗੁਲਾਮ ਹੋਣ ਦੀ ਉਹਨਾਂ ਨੂੰ ਇੱਕ ਦੱਸਿਆ ਜਾਂਦਾ ਹੈ ਕਿ ਤੁਸੀਂ ਲੋਕ ਗੁਲਾਮ ਹੋ। ਹੁਣ ਕੀ ਗੁਨਾਹ ਹੈ? ਫੋਟੋ ਲਾਉਣੀ ਗੁਨਾਹ ਹੈ? ਜੇ ਫੋਟੋ ਤੁਸੀਂ ਤੁਹਾਨੂੰ ਉਹ ਇੱਕ ਬਹੁਤ ਭੈੜੀ ਫੋਟੋ ਲੱਗਦੀ ਹੈ, ਤੁਸ ਤੁਸੀਂ ਜੋ ਐਡੀ ਸ਼ਾਨ ਵਾਲੇ ਬੰਦੇ ਜੇ, ਜਨਸੰਘ ਵਾਲੇ ਹੋ, ਤੁਹਾਡੀ ਬੜੀ ਚੌਧਰ ਹੈ, ਜਿਹੜੇ ਲਾਲ ਕਿਲੇ 'ਚ ਵੜੇ ਹੋ ਉਹ ਤਾਂ ਮੁਗਲਾਂ ਦਾ ਹੈ।
ਤੁਹਾਨੂੰ ਜੋ ਨਫ਼ਰਤ ਹੈ, ਤੁਹਾਨੂੰ ਜੋ ਸਿੱਖਾਂ ਨਾਲ ਨਫ਼ਰਤ ਹੈ, ਤਾਂ ਮੁਗਲਾਂ ਨਾਲ ਤੇ ਮੁਸਲਮਾਨਾਂ ਨਾਲ ਵੀ ਤੁਹਾਨੂੰ ਬਹੁਤ ਜ਼ਿਆਦੀ ਹੈ। ਪਰ ਲਾਲ ਕਿਲ੍ਹਾ ਕਿਹਨਾਂ ਦਾ ਬਣਾਇਆ ਹੋਇਆ ਹੈ? ਲਾਲ ਕਿਲ੍ਹੇ 'ਚ ਕੌਣ ਠਹਿਰਿਆ ਸੀ? ਫਿਰ ਉੱਥੇ ਪਰੇਡ ਕਿਉਂ ਕਰਨ ਜਾਂਦੇ ਹੋ? ਕਿਉਂ ਤੁਰੇ ਫਿਰਦੇ ਹੋ ਤੁਸੀਂ ਉੱਥੇ? ਠੀਕ ਹੈ ਨਾ? ਇਸ ਕਰਕੇ ਇਹਨਾਂ ਨੂੰ ਇੱਕ ਜਨੂਨੀ ਬੰਦੇ ਨੇ, ਇਹ ਤੁਹਾਡੇ ਵੈਰੀ ਨੇ। ਪਰ ਸਾਡੇ ਸਿੱਖਾਂ ਦੀ ਵੀ ਗਲਤੀ ਹੈ। ਤੁਸੀਂ ਹਿਮਾਚਲ ਤੋਂ ਲੈਣਾ ਕੀ ਹੈ? ਫਿਰ ਮੈਂ ਇੱਥੇ ਇੱਕ ਲਫ਼ਜ਼ ਕਹਿਣਾ ਪੈਣਾ ਹੈ, ਜਦ ਤੱਕ ਮੁੱਖ ਮੰਤਰੀ ਪੰਜਾਬ ਦਾ ਨਹੀਂ ਆਉਂਦਾ ਪੰਜਾਬ ਦੇ ਅੰਦਰ, ਜਦ ਉਹ ਪੰਜਾਬ ਨੂੰ ਆਪਦਾ ਸਮਝੇਗਾ। ਦੇਖੋ, ਹਰਿਆਣਾ ਵਾਲੇ ਤੁਹਾਨੂੰ ਗੋਲੀਆਂ ਚਲਾਉਂਦੇ ਨੇ, ਸਾਡਾ ਮੁੱਖ ਮੰਤਰੀ ਨੀਵੀਂ ਪਾ ਕੇ ਖਲੋ ਗਿਆ। ਹਿਮਾਚਲ ਵਾਲੇ ਸਾਡੇ ਮੁੰਡਿਆਂ ਨੂੰ ਮਾਰਦੇ ਨੇ, ਕੁੱਟਦੇ ਨੇ, ਸਾਡਾ ਮੁੱਖ ਮੰਤਰੀ ਨੀਵੀਂ ਪਾ ਕੇ ਖਲੋ ਗਿਆ। ਇਕੱਲਾ ਇਹ ਹੀ ਮੁੱਖ ਮੰਤਰੀ ਨਹੀਂ ਖਲੋਤਾ, ਐਦੂ ਪਹਿਲੋਂ ਅਕਾਲੀ ਤੇ ਕਾਂਗਰਸੀ ਵੀ ਇਸ ਤਰ੍ਹਾਂ ਰਹੇ ਨੇ। ਸਾਰਾ ਹਿਮਾਚਲ ਹੈ ਜਿਹੜਾ ਚੰਡੀਗੜ੍ਹ, ਮੋਹਾਲੀ, ਲੁਧਿਆਣਾ, ਬਠਿੰਡੇ ਤੱਕ ਵਸਾ ਦਿੱਤਾ ਗਿਆ। ਅਸੀਂ ਜਗ੍ਹਾ ਨਹੀਂ ਲੈ ਸਕੇ ਉੱਥੇ ਅੱਜ ਤੱਕ, ਅਸੀਂ ਸੌ ਗਜ਼ ਜਗ੍ਹਾ ਵੀ ਨਹੀਂ ਲੈ ਸਕਦੇ, ਪਰ ਸਾਡਾ ਪੰਜਾਬ ਖਤਮ ਕਰ ਦਿੱਤਾ ਗਿਆ। ਮੁੱਖ ਮੰਤਰੀਓ, ਕਦੋਂ ਉੱਠੋਗੇ?
ਇਹ ਹਿਮਾਚਲ ਵੀ
ਕਦੋਂ ਦਿੱਲੀ ਦੇ ਪੰਜੇ ਦੇ ਥੱਲਿਓਂ ਨਿਕਲ ਕੇ ਆਪਦੀ ਸਟੇਟ ਦੀ ਤੇ ਆਪਦੇ ਲੋਕਾਂ ਦੀ ਗੱਲ ਕਰੋਗੇ ਯਾਰ?
ਹਿਮਾਚਲ ਵੀ ਕਿਸੇ ਵੇਲੇ ਪੰਜਾਬ ਦਾ ਹਿੱਸਾ ਹੀ ਸੀ।
ਪੰਜਾਬ ਦਾ ਹਿੱਸਾ ਸੀ, ਪਰ ਇਹਨਾਂ ਦੀ ਨਫ਼ਰਤ ਸ਼ੁਰੂ ਤੋਂ ਹੀ ਤੁਹਾਨੂੰ ਮੈਂ ਦੱਸ ਦਿੰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਸੀ, ਇਤਿਹਾਸ ਬੋਲ ਰਿਹਾ, ਮੈਂ ਨਹੀਂ ਬੋਲ ਰਿਹਾ, ਤਾਂ ਇੱਥੋਂ ਦੇ ਲੋਕਾਂ ਨੇ, ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਹਰ ਜਾ ਕੇ ਦਰਵਾਜ਼ੇ ਦੇ ਅੱਗੇ ਗਾਂ ਦੀ ਸਹੁੰ ਚੁੱਕੀ ਸੀ ਕਿ ਅਸੀਂ ਹਮਲਾ ਨਹੀਂ ਕਰਦੇ। ਪਰ ਜਦੋਂ ਉਹਨਾਂ ਨੇ ਸਮਾਨ ਭੇਜਿਆ ਸੀ ਬਾਹਰ, ਕੋਈ ਹੋਰ ਚੀਜ਼ ਬਣਾ ਕੇ ਭੇਜੀ ਸੀ, ਤਾਂ ਇਹਨਾਂ ਨੇ ਹਮਲਾ ਕਰ ਦਿੱਤਾ ਸੀ। ਇਸ ਟਾਈਪ ਦੇ ਲੋਕ ਨੇ। ਮਹਾਰਾਜਾ ਰਣਜੀਤ ਸਿੰਘ ਨੇ, ਸ਼ੇਰੇ ਪੰਜਾਬ ਨੇ ਇਹਨਾਂ ਨੂੰ ਕਿਵੇਂ ਕਬਜ਼ੇ 'ਚ ਲਿਆ ਸੀ ਤੇ ਕਿਵੇਂ ਇਹਨਾਂ ਲੋਕਾਂ ਨੂੰ ਬੰਦੇ ਬਣਾ ਕੇ ਰੱਖਿਆ ਸੀ, ਉਹ ਹਿਸਟਰੀ ਪੜ੍ਹਨ ਵਾਲੀ ਹੈ।
ਜਿਵੇਂ ਤੁਸੀਂ ਮੇਰੇ ਨਾਲ ਪਿਛਲੀਆਂ ਮੁਲਾਕਾਤਾਂ ਦੇ ਵਿੱਚ ਵੀ ਕਿਹਾ ਸੀ ਕਿ ਜੇਕਰ ਹਿਮਾਚਲ ਜਾ ਕੇ ਲੈਣਾ ਕੀ ਆ ਤਾਂ ਕਸ਼ਮੀਰ ਸਾਈਡ ਜਾਓ।
ਬਿਲਕੁਲ, ਦੇਖੋ, ਆਪਾਂ ਹੁਣ ਇਹ ਲਫ਼ਜ਼ ਕਹਿ ਦਈਏ ਕਿ ਸ਼੍ਰੀਨਗਰ ਜਾਓ ਤਾਂ ਹਿੰਦੁਸਤਾਨ ਦੀ ਹਕੂਮਤ ਉੱਥੇ ਸਿੱਖਾਂ ਨੂੰ ਮਰਾ ਦੇਗੀ। ਅੱਗੇ ਵੀ ਮਾਰੇ ਨੇ ਸਿੱਖ, ਅੱਜ ਤੱਕ ਨਹੀਂ ਪਤਾ ਲੱਗਿਆ ਕਿੰਨੇ ਮਾਰੇ ਨੇ। ਆਪਾਂ ਨੂੰ ਮਨ 'ਚੋਂ ਪਤਾ ਮਾਰੇ ਕਿੰਨੇ ਨੇ, ਮਰਾਏ ਕਿੰਨਾਂ ਨੇ। ਪਰ ਜੇ ਅਸੀਂ ਕਹੀਏ ਕਿ ਸ਼੍ਰੀਨਗਰ ਚਲੇ ਜਾਓ ਤਾਂ ਇਹਨਾਂ ਨੇ ਜਾਂਦਿਆਂ ਹੀ ਸਾਨੂੰ ਮਾਰ ਦੇਣਾ ਉੱਥੇ। ਸੋ ਮੈਂ ਤਾਂ ਇਹ ਕਹੂੰਗਾ ਕਿ ਇਸ ਹਿਮਾਚਲ ਦੇ ਵਿੱਚ ਆਪਦੀ ਐਂਟਰੀ ਨਾ ਕਰੋ। ਤੁਹਾਡੀ ਜਿੱਥੇ ਪੱਗ ਨੂੰ ਯਾਰ ਅਗਲੇ ਗਲ ਪੈ ਜਾਂਦੇ ਨੇ, ਪੱਗਾਂ ਲਾਹ ਦਿੰਦੇ ਨੇ, ਤੁਹਾਡੇ ਨਿਸ਼ਾਨ ਸਾਹਿਬ ਰੋਲ ਦਿੰਦੇ ਨੇ, ਹਿਮਾਚਲ ਤੁਹਾਡਾ ਲੱਗਿਆ ਕੀ ਹੈ ਯਾਰ? ਕੱਲ੍ਹ ਨੂੰ ਤੁਹਾਡੇ ਨੌਜਵਾਨ ਮੁੰਡੇ ਮਾਰ ਦੇਣਗੇ ਯਾਰ, ਕੀ ਲੋੜ ਹੈ ਜੀ? ਜਦੋਂ ਤੁਹਾਡਾ ਆਪਦਾ ਮੁੱਖ ਮੰਤਰੀ, ਤੁਹਾਡੀ ਆਪਦੀ ਸਟੇਟ ਹੀ ਸਕੀ ਨਹੀਂ, ਉਧਰ ਲੈਣ ਕੀ ਜਾਂਦੇ? ਇਹਦਾ ਹੱਲ ਇੱਕੋ ਹੀ ਹੈ, ਦੋ ਸਾਲ ਰਹਿ ਗਏ ਨੇ ਤੇ ਪੰਜਾਬ ਦੀ ਖੇਤਰੀ ਪਾਰਟੀ ਲੈ ਕੇ ਆਓ, ਫਿਰ ਤੁਸੀਂ ਵੇਖਿਆ ਜੇ ਕਿ ਇਹਨਾਂ ਨੂੰ ਜਵਾਬ ਕਿਵੇਂ ਦਿੰਨੇ ਆਪਾਂ। ਇਹ ਜ਼ਰੂਰੀ ਹੈ। ਇੱਕ ਵਾਰੀ ਤਾਂ ਚੁਣ ਕੇ ਵੇਖ ਲਓ, ਇੱਕ ਵਾਰੀ ਤਾਂ ਇਹਨਾਂ ਅਕਾਲੀਆਂ, ਕਾਂਗਰਸੀਆਂ ਤੇ ਇਹਨਾਂ ਬੰਦਿਆਂ ਦੇ ਪੰਜੇ ਚੋਂ ਨਿਕਲ ਕੇ ਵੇਖ ਲਓ, ਇੱਕ ਵਾਰ ਤਾਂ ਵੇਖੋ ਨਾ ਇਹਨਾਂ ਹਿਮਾਚਲ ਤੇ ਹਰਿਆਣੇ ਨੂੰ ਅਸੀਂ ਜਵਾਬ ਕਿਵੇਂ ਦਿੰਨੇ ਆ।
ਸਾਬਕਾ ਜਥੇਦਾਰ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਵੀ ਇਹੀ ਕਿਹਾ ਗਿਆ ਸੀ। ਉਹ ਕਹਿੰਦੇ ਨੇ ਕਿ ਜੇਕਰ ਉਹ ਐਸਾ ਕੁਝ ਕਰਨਗੇ, ਪਹਿਲੀ ਗੱਲ ਤਾਂ ਇਹ ਹੈ ਕਿ ਜਿੱਥੇ ਸਾਡੀ ਇੱਜ਼ਤ ਹੀ ਨਹੀਂ, ਉਸ ਜਗ੍ਹਾ ਤੇ ਜਾਣ ਦੀ ਸਾਨੂੰ ਲੋੜ ਹੀ ਨਹੀਂ।
ਨਹੀਂ ਲੋੜ ਬਿਲਕੁਲ, ਜਿੱਥੇ ਸਾਡੀ ਇੱਜ਼ਤ ਨਹੀਂ ਅਸੀਂ ਕਰਨ ਕੀ ਜਾਂਦੇ ਹਾਂ। ਇਹਨੂੰ ਬੰਦ ਕਰੋ ਬਿਲਕੁਲ, ਹਿਮਾਚਲ ਨੂੰ ਜਾਣਾ ਬੰਦ ਕਰੋ ਆਪਦਾ ਤੁਸੀਂ ਹਿਮਾਚਲ 'ਚ ਯਾਰ। ਬਿਨਾਂ ਗੱਲ ਤੋਂ ਛਿੱਤਰ ਖਾਂਦੇ ਫਿਰਦੇ ਹੋ। ਉਹ ਗੱਡੀਆਂ ਪਿਛਲੇ ਸਾਲ ਤੋੜੀਆਂ ਪੰਜਾਬ ਦੀਆਂ, ਮੈਂ ਹਿੰਦੂ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਕਿੰਨੀਆਂ ਗੱਡੀਆਂ ਤੋੜੀਆਂ ਨੇ, ਥੋੜਾ ਸਰਦਾ ਨਹੀਂ। ਇਸ ਗੱਲ ਤੇ ਆਪਾਂ ਚੱਲੀਏ ਕਿ ਆਪਦਾ ਪੰਜਾਬ ਬਚਾਓ, ਇਹਨਾਂ ਪ੍ਰਵਾਸੀਆਂ ਤੋਂ ਪੰਜਾਬ ਬਚਾਓ। ਇਹਨਾਂ ਦੀ ਕੀ ਜ਼ਰੂਰਤ ਆ ਯਾਰ, ਥੱਲਿਓਂ ਸਮਾਨ ਲੈ ਕੇ ਜਾਂਦੇ ਨੇ, ਦਸ ਰੁਪਏ ਦਾ ਵੇਚਦੇ ਸੌ ਦਾ ਨੇ। ਇਹ ਸਾਡੇ ਮੁੱਖ ਮੰਤਰੀ 'ਚ ਬੜਕ ਚਾਹੀਦੀ ਹੈ। ਤਾਂ ਤਾਂ ਮੈਂ ਕਹਿੰਦਾ ਬੜਕ ਵਾਲਾ ਮੁੱਖ ਮੰਤਰੀ ਲੈ ਕੇ ਆਓ, ਜਿਹੜਾ ਸਿਰ ਝੁਕਾ ਕੇ ਗੱਲ ਨਾ ਕਰੇ। ਮੈਂ ਫੌਜ ਦੀ ਗੱਲ, ਹਮਲੇ ਦੀ ਗੱਲ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਜਿਹਦੇ 'ਚ ਇੰਨੀ ਹਿੰਮਤ ਹੋਵੇ ਆਪ ਦੀ ਬੇਲਗਾਮ ਪੁਲਿਸ ਨੂੰ ਲਗਾਮ 'ਚ ਪਾ ਕੇ ਰੱਖੇ, ਕਾਨੂੰਨ ਮੁਤਾਬਕ ਚਲਾਵੇ ਪੁਲਿਸ ਨੂੰ, ਇਹਨਾਂ ਦੂਜੀਆਂ ਸਟੇਟਾਂ ਨੂੰ ਜਵਾਬ ਦੇਵੇ ਜਿਵੇਂ ਇੱਕ ਸਟੇਟ ਦਾ ਮੁੱਖ ਮੰਤਰੀ ਦਿੰਦਾ। ਉਹ ਦੋਨੋਂ ਸਟੇਟ ਦੇ ਮੁੱਖ ਮੰਤਰੀ ਸਾਡੇ ਮੁੱਖ ਮੰਤਰੀਆਂ ਦੇ ਗਲ ਪੈਂਦੇ ਨੇ, ਇਹ ਨੀਵੀਂ ਪਾ ਕੇ ਖਲੋਤੇ ਹੁੰਦੇ।
ਖਹਿਰਾ ਸਾਹਿਬ, ਨਾਲ ਹੀ ਜਿਹੜੇ ਸਿੱਖ ਨੌਜਵਾਨਾਂ ਦੇ ਵੱਲੋਂ ਤਸਵੀਰਾਂ ਜਿਹੜੀਆਂ ਨੇ, ਇੱਕ ਪੋਸਟਰ ਜਿਹੜੇ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਉਹ ਬੱਸਾਂ ਦੇ ਉੱਪਰ ਲਾਏ ਗਏ, ਉਸ ਚੀਜ਼ ਨੂੰ ਲੈ ਕੇ ਵੀ ਵਿਵਾਦ ਛਿੜਿਆ। ਵਿਧਾਨ ਸਭਾ ਦੇ ਵਿੱਚ ਵੀ ਵਿਵਾਦ ਛਿੜਿਆ ਕਿ ਨੰਗੀਆਂ ਤਲਵਾਰਾਂ ਦੇ ਨਾਲ ਬੱਸਾਂ ਘੇਰੀਆਂ ਜਾ ਰਹੀਆਂ ਨੇ। ਉਹ ਕਹਿੰਦੇ ਨੇ ਕਿ ਪੰਜਾਬ ਦੇ ਵਿੱਚ ਬੱਸਾਂ ਜਿਹੜੀਆਂ ਸੁਰੱਖਿਅਤ ਨਹੀਂ। ਨਾਲ ਹੀ ਹਿਮਾਚਲ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਵੀ ਕਹਿੰਦੇ ਨੇ ਕਿ ਮੈਂ ਸੀਐਮ ਭਗਵੰਤ ਸਿੰਘ ਮਾਨ ਦੇ ਨਾਲ ਇਸ ਬਾਰੇ ਗੱਲਬਾਤ ਕਰਾਂਗਾ। ਇਸ ਤੇ ਵੀ ਵਿਵਾਦ ਛਿੜਿਆ। ਅਨੁਰਾਗ ਠਾਕੁਰ ਹੋਰ ਵੀ ਬੋਲਦੇ ਨੇ ਕਿ ਇਹ ਜੋ ਹੋ ਰਿਹਾ, ਬੱਸਾਂ ਘੇਰ ਕੇ ਪੋਸਟਰ ਧੱਕੇ ਦੇ ਨਾਲ ਲਾਏ ਜਾ ਰਹੇ ਨੇ, ਇਹ ਬਿਲਕੁਲ ਗਲਤ ਨੇ।
ਪਹਿਲੀ ਗੱਲ ਤਾਂ ਉੱਥੋਂ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣ ਦੀ ਲੋੜ ਹੀ ਨਹੀਂ, ਸਾਨੂੰ ਤਾਂ ਵੈਸੇ ਗੋਲੀਆਂ ਮਾਰੀ ਜਾਂਦੇ ਨੇ। ਉਹ ਤੂੰ ਤਾਂ ਕਹੇ ਜੇ ਸਾਡਾ ਮੁੱਖ ਮੰਤਰੀ ਸਾਡਾ ਹੈ ਤਾਂ ਸਾਡੇ ਮਿਨਿਸਟਰ ਸਾਡੇ ਨੇ, ਫੇਰ ਤਾਂ ਕਹੋ। ਸਾਨੂੰ ਤਾਂ ਵੈਸੇ ਹੀ ਗੋਲੀਆਂ ਮਾਰ ਦਿੰਦੇ ਨੇ, ਸਾਡੇ ਲਈ ਡਿਬਰੂਗੜ੍ਹ ਜੇਲ੍ਹ ਹੈ, ਇੱਥੇ ਪੰਜਾਬ ਦੀਆਂ ਜੇਲ੍ਹਾਂ ਨੇ, ਕਹਿਣ ਦੀ ਉਹਨੂੰ ਕੋਈ ਲੋੜ ਨਹੀਂ। ਇਹ ਵੈਸੇ ਸਾਡੇ ਲਈ ਗੋਲੀ ਤਿਆਰ ਹੈ ਸਟੇਟ ਦੇ ਅੰਦਰ। ਨੰਬਰ ਇੱਕ। ਨੰਬਰ ਦੋ ਤੇ ਕੀ ਸੰਤਾਂ ਦੀ ਫੋਟੋ ਬੈਨ ਕੀਤੀ ਹੋਈ ਕਿਤੇ? ਫੋਟੋ ਬੈਨ ਹੈ? ਕੋਈ ਫੋਟੋ ਬੈਨ ਨਹੀਂ। ਫਿਰ ਕਿਵੇਂ ਕਹੋਗੇ ਇਹ ਫੋਟੋ ਬੈ ਫੋਟੋ ਲਾਉਣੀ ਗੁਨਾਹ ਹੈ? ਜਿਹੜੀ ਪਿਕਚਰ ਤੁਸੀਂ ਇਹ ਫੋਟੋ ਨੈਸ਼ਨਲ ਟੀਵੀ ਦੇ ਉੱਪਰ ਜਦੋਂ ਚੁਰਾਸੀ ਦੇ ਜੂਨ ਦਾ ਮਹੀਨਾ ਦਾ ਤੁਸੀਂ ਵਿਖਾਉਣੇ ਹੋ, ਉਦੋਂ ਕਿਉਂ ਵਿਖਾਉਣੇ ਹੋ? ਉਦੋਂ ਸੰਤਾਂ ਦੀ ਫੋਟੋ ਵਰਲਡ ਦੇ ਵਿੱਚ ਜਾਂਦੀ ਹੈ, ਉਦੋਂ ਤੁਸੀਂ ਟੀਵੀ ਤੇ ਕਿਉਂ ਦਿਖਾ ਸਕਦੇ ਹੋ? ਜਦੋਂ ਤੁਸੀਂ ਸੰਤਾਂ ਦੇ ਉਲਟ ਬੋਲਦੇ ਹੋ ਉਦੋਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ। ਜਿਹੜੀ ਆਰ ਐਸ ਐਸ ਹੈ, ਇਹਨੇ ਹਰਮੰਦਰ ਸਾਹਿਬ ਤੇ ਹਮਲਾ ਕਰਾਇਆ, ਇਹਨੇ ਉੱਨੀ ਸੌ ਚੁਰਾਸੀ ਚ ਕਾਂਗਰਸ ਦੇ ਬਰਾਬਰ ਇਹਨੇ ਸਿੱਖ ਮਾਰੇ। ਉੱਨੀ ਸੌ ਛਿਆਹਠ ਤੋਂ ਸੂਬੇ ਤੋਂ ਪਹਿਲਾਂ ਆਰ ਐਸ ਐਸ ਨੇ ਸਿੱਖਾਂ ਨੂੰ ਗੋਲੀਆਂ ਮਰਾਈਆਂ ਪੰਜਾਬ ਦੇ ਅੰਦਰ। ਇਹ ਤਾਂ ਅਸੀਂ ਮਰੇ ਹੋਏ ਹਾਂ, ਇਹਦਾ ਸਾਨੂੰ ਅਕਲ ਦੀ ਘਾਟ ਹੈ ਜਿਹੜੇ ਅਸੀਂ ਇਹਨਾਂ ਲੋਕਾਂ ਤੇ ਵਿਸ਼ਵਾਸ ਕਰਦੇ ਹਾਂ। ਅਸੀਂ ਫੇਰ ਵੀ ਸਾਡੇ ਬੇਵਕੂਫ ਲੋਕ ਜਿਹੜੇ ਅੱਜ ਪੱਗਾਂ ਬੰਨ੍ਹ ਕੇ ਇਹਦੇ ਮਗਰ ਤੁਰ ਪਏ ਨੇ, ਆਰ ਐਸ ਐਸ ਜਨਸੰਘ ਦੇ ਮਗਰ ਤੁਰ ਪਏ ਨੇ।
ਯਾਰ ਤੁਰੋ, ਪਰ ਉਸ ਦੇ ਮਗਰ ਤੁਰੋ ਜਿਹੜਾ ਤੁਹਾਡਾ ਮਿੱਤਰ ਹੈ, ਜਿਹੜੀ ਪਾਰਟੀ ਦੀ ਨੀਂਹ ਹੀ ਤੁਹਾਡੇ ਉਲਟ ਰੱਖੀ ਗਈ ਹੋਵੇ, ਜਿਹੜੀ ਤੁਹਾਡੇ ਪੰਜਾਬ ਨੂੰ ਨਫ਼ਰਤ ਕਰਦੀ ਹੋਵੇ। ਅਠਾਰਾਂ ਸੌ ਸੱਤਰ ਦੇ ਕਰੀਬ ਆ ਕੇ ਉਹਨਾਂ ਨੇ ਤੁਹਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਗਾਲਾਂ ਕੱਢੀਆਂ ਹੋਣ, ਆਰੀਆ ਸਮਾਜੀਆਂ ਨੇ ਗਾਲਾਂ ਕੱਢੀਆਂ ਸੀ ਅੰਮ੍ਰਿਤਸਰ ਦੇ ਵਿੱਚ। ਯਾਰ ਕੁਛ ਤਾਂ ਸ਼ਰਮ ਕਰ ਲਿਆ ਕਰੋ ਮਾੜੀ ਮੋਟੀ ਯਾਰ, ਮਾੜਾ ਮੋਟਾ ਤਾਂ ਸੋਚ ਲਿਆ ਕਰੋ ਯਾਰ ਤੁਸੀਂ ਲੋਕ। ਐਡੀ ਤੁਹਾਡੀ ਜਾਨ ਨਿਕਲ ਜਾਏਗੀ ਯਾਰ, ਜ਼ਿੰਦਗੀ ਦਾ ਪੀਰੀਅਡ ਕਿੰਨਾ ਕੁ ਹੈ ਯਾਰ।
ਇਸ ਇਸ ਵਿਵਾਦ ਦੇ ਉੱਪਰ ਜਿੱਥੇ ਹਿਮਾਚਲ ਦੀ ਵਿਧਾਨ ਸਭਾ ਦੇ ਵਿੱਚ ਮੁੱਦਾ ਉੱਠਿਆ, ਹਿਮਾਚਲ ਦੇ ਲੀਡਰ ਜਿਹੜੇ ਆ ਬੋਲਦੇ ਨਜ਼ਰ ਆਏ, ਪਰ ਇਸ ਵਿਵਾਦ ਤੇ ਪੰਜਾਬ ਦੇ ਕਿਸੇ ਲੀਡਰ ਦੇ ਵੱਲੋਂ ਹਾਲੇ ਤੱਕ ਉਸ ਪੱਧਰ ਤੇ ਆਵਾਜ਼ ਉੱਠੀ ਜਾਂ ਉਸ ਪੱਧਰ ਤੇ ਬੋਲਿਆ ਜਿਹੜਾ ਹੈ ਉਹ ਦਿਖਾਈ ਨਹੀਂ ਦਿੰਦਾ।
ਦੇਖੋ, ਇੰਡੀਆ ਦੇ ਅੰਦਰ ਤੁਸੀਂ ਕਿਤੇ ਚਲੇ ਜਾਓ, ਉਹਨਾਂ ਦੇ ਜਿਹੜੇ ਨਾਇਕ ਨੇ ਉਹ ਚਾਹੇ ਕਿਸ ਟਾਈਪ ਦੇ ਵੀ ਨੇ, ਕਿਵੇਂ ਹੋਏ ਨੇ ਉਹਨਾਂ ਦੀ ਲਾਈਫ ਦੇ ਵਿੱਚ, ਉਹ ਇੱਕ ਗੱਲ ਵੀ ਨਹੀਂ ਘੋਣ ਦੇ। ਤਾਮਿਲ ਕੇਰਲਾ, ਉਹ ਵੈਸਟ ਬੰਗਾਲ ਚਲੇ ਜਾਓ, ਇੱਥੋਂ ਦੇ ਇੱਥੋਂ ਦੇ ਮੰਤਰੀਆਂ ਦੀ, ਮਿਨਿਸਟਰ ਦੀ ਕਿਸੇ ਦੀ ਜ਼ਰੂਰਤ ਹੀ ਨਹੀਂ ਇਸ ਇਸ਼ੂ ਤੇ ਬੋਲ ਜਾਣ, ਮਤਲਬ ਨਹੀਂ ਨਾ ਜਾਨ ਨਿਕਲ ਜੇਗੀ ਇਹਨਾਂ ਦੀ। ਇੱਕ ਸਵਾਏ ਐਮਐਲਏ ਮਿਨਿਸਟਰ ਤੋਂ ਲੈ ਕੇ ਚੇਅਰਮੈਨੀ ਤੋਂ ਲੈ ਕੇ ਇਹਨਾਂ ਦੇ ਪੱਲੇ ਹੀ ਕੱਖ ਨਹੀਂ। ਮੈਂ ਕਹਿੰਦਾ ਕੱਲ੍ਹ ਨੂੰ ਸਾਡੇ ਵਾਲੀ ਸਰਕਾਰ ਆ ਜਾਂਦੀ ਹੈ, ਜੇ ਗਲਤੀ ਹੋਵੇ ਤਾਂ ਸਾਡਾ ਇੱਥੇ ਟੁੱਟ ਕੇ ਬੋਲਾਂਗੇ ਯਾਰ। ਯਾਰ ਜ਼ਿੰਦਗੀ ਦਾ ਪਾਰਟ ਕਿੰਨਾ ਕੋਈ ਇਹੋ ਜਿਹਾ ਬੰਦਾ ਲੈਣਾ ਕੀ ਆਪਾਂ ਯਾਰ ਇਹੋ ਜਿਹਾ ਤੋਂ ਯਾਰ। ਸੋ ਇਹ ਬਹੁਤ ਗਲਤ ਗੱਲ ਹੈ ਜੋ ਪੁਲਿਸ ਬੇਲਗਾਮ ਹੈ ਪੰਜਾਬ ਦੀ। ਜਿਵੇਂ ਬਾਹਰਲੀਆਂ ਸਟੇਟਾਂ, ਪਿਛਲੇ ਸਾਲ ਹਰਿਆਣੇ ਨੇ ਗੋਲੀ ਚਲਾਈ, ਉਹ ਸਾਨੂੰ ਕੁੱਟ ਕੇ ਹਟੇ ਨੇ। ਕਿਤੇ ਹੋਇਆ ਕਿ ਇੱਕ ਸਟੇਟ ਦੂਜੀ ਸਟੇਟ ਨੂੰ ਇੰਟਰ ਨਾ ਕਰਨ ਦੇਵੇ, ਜਿਵੇਂ ਯਾਰ ਬਾਰਡਰ ਬਣਾਤਾ ਪਾਕਿਸਤਾਨ ਤੇ ਹਿੰਦੁਸਤਾਨ ਦਾ? ਕੋਈ ਕੋਈ ਬੋਲਿਆ ਸਾਡਾ ਮੁੱਖ ਮੰਤਰੀ? ਉਸ ਪਰਚੇ ਦੇ ਅੰਦਰ ਕੋਈ ਗੱਲ ਆਈ? ਉਦੋਂ ਇਹ ਪੰਜਾਬ ਦੀ ਪੁਲਿਸ ਜਿਹੜੀ ਐਡੀ ਬਹਾਦਰ ਬਣਦੀ ਹੈ, ਉਦੋਂ ਕਰਦੀ ਨਾ ਐਨਕਾਊਂਟਰ ਉੱਥੇ ਯਾਰ, ਆਪਦਿਆਂ ਨੂੰ ਮਾਰਦੇ ਜੇ ਬੇਕਸੂਰਾਂ ਨੂੰ ਯਾਰ। ਪੰਜਾਬ ਦਾ ਕੋਈ ਮੁੰਡਾ ਵੀ ਕਿਤੇ ਵੀ ਪੁਲਿਸ ਦੇ ਉੱਪਰ ਹਮਲਾ ਨਹੀਂ ਕਰਦਾ ਅੱਜ ਤੱਕ। ਦੱਸੋ ਕਿਤੇ ਇਹਨਾਂ ਨੇ ਅੱਗਾਂ ਲਾਈਆਂ ਹੁਣ ਮੁੰਡਿਆਂ ਨੇ ਪੰਜਾਬ ਦਿਆਂ ਨੇ? ਅੱਜ ਤੱਕ ਪੰਜਾਬ ਦੇ ਕਲਚਰ 'ਚ ਹੀ ਹੈ ਨਹੀਂ। ਸਾਨੂੰ ਨਾ ਸਿੱਖਿਆ ਇਹੋ ਜਿਹੀ ਮਿਲੀ ਹੈ। ਠੀਕ ਹੈ, ਇਸ ਗੱਲ ਤੋਂ ਬਾਅਦ ਇਹ ਹਮਲਾ ਭਾਵੇਂ ਆਪਣੇ ਆਪ ਤੇ ਕਰਾ ਦੇਣੇ, ਕਿਉਂਕਿ ਉਹਨਾਂ ਨੇ ਤਾਂ ਝੂਠੇ ਸਾਬਤ ਕਰਨਾ ਨਾ। ਇਹ ਉਹ ਪੁਲਿਸ ਹੈ ਜਿਹੜੀ ਆਪਦੀ ਕੌਮ ਨੂੰ ਮਾਰਦੀ ਹੈ। ਕਈ ਵਾਰੀ ਵੇਖਿਆ ਨਾ, ਸੱਪ ਆਪਦਿਆਂ ਨੂੰ ਮਾਰ ਦਿੰਦੇ ਨੇ, ਖਾ ਜਾਂਦੇ ਨੇ। ਇਹ ਉਹ ਚੀਜ਼ਾਂ ਨੇ, ਇਹਨਾਂ ਨੂੰ ਕੱਖ ਨਹੀਂ ਪਤਾ। ਜਦੋਂ ਇਹ ਰਿਟਾਇਰ ਹੁੰਦੇ ਨੇ, ਧਿਆਨ ਨਾਲ ਵੇਖਿਆ ਜੀ, ਜਦੋਂ ਰਿਟਾਇਰ ਹੋਣਗੇ ਗੁਰਦੁਆਰਿਆਂ ਦੇ ਬੂਹੇ ਅੱਗੇ ਬੈਠੇ ਹੋਣਗੇ ਜਿੰਨੇ ਪੁਲਿਸ ਵਾਲੇ, ਬਸ ਉੱਥੇ ਬੈਠੇ ਨੇ। ਹੁਣ ਰੱਬ ਦਾ ਨਾਂ ਚੇਤੇ ਆ ਗਿਆ ਇਹਨਾਂ ਨੂੰ। ਪਰ ਅਸੀਂ ਇਹਨਾਂ ਨੂੰ ਕਿਉਂ ਨਹੀਂ ਇਹਨਾਂ ਦੀ ਲਗਾਮ ਕੱਸਦੇ? ਮੈਂ ਤਾਂ ਬੜਾ ਹੈਰਾਨ ਆ ਕਿ ਇੰਨਾ ਯਾਰ ਮੁੱਖ ਮੰਤਰੀ ਉਹਨਾਂ ਨੂੰ ਦਸ ਦਸ ਲੱਖ ਰੁਪਈਆ ਕਾਹਦਾ ਦੇ ਰਹੇ ਜੀ?
ਜੇ ਉਹ ਬੰਦੇ ਦੀ ਬੈਕਗ੍ਰਾਉਂਡ ਕੀ ਉਹ ਕ੍ਰਿਮੀਨਲ ਹੈਗੀ ਹੈ, ਕੀ ਉਹ ਕਿਸੇ ਜੰਗਲ 'ਚ ਰਹਿ ਰਿਹਾ ਸੀ, ਕੀ ਉਹਨੇ ਕਿਸੇ ਤੇ ਹਮਲੇ ਕੀਤੇ, ਕਿ ਪੰਜਾਹ ਵੀਹ ਪੰਜਾਹ ਬੰਦੇ ਮਾਰੇ? ਕਾਨੂੰਨ ਫਾਂਸੀ ਦਿੰਦਾ ਬੜੀ ਐਵੀਡੈਂਸ ਤੋਂ ਬਾਅਦ ਜਾ ਕੇ ਦਿੰਦਾ ਹੈ। ਕਾਨੂੰਨ ਦੇ ਅੰਦਰ ਬੜਾ ਹੀਨੀਅਸ ਕ੍ਰਾਈਮ ਹੋਵੇ ਜਾ ਕੇ ਫਾਂਸੀ ਦਿੰਦਾ ਉਹ, ਰੇਅਰ ਤੋਂ ਰੇਅਰ ਕੇਸ ਦੇ ਵਿੱਚ। ਤੇ ਇਹਦਾ ਜਿੱਥੇ ਜੀ ਕਰੇ ਇਹ ਗੋਲੀ ਮਾਰ ਦਿੰਦੇ ਨੇ ਕਿਸੇ ਨੂੰ ਯਾਰ। ਮੈਂ ਤਾਂ ਤਾਂ ਕਿਹਾ ਹੈ ਕਿ ਲੋਕੋ ਦੋ ਸਾਲ ਟਪਾ ਲਓ, ਇਹ ਤੁਹਾਡੇ ਪੁੱਤਰਾਂ ਨੂੰ ਮਾਰ ਦੇਣਗੇ, ਇਹ ਤੁਹਾਡੇ ਸਕੇ ਨਹੀਂ। ਜੇ ਪ੍ਰੋਟੈਸਟ ਕਰਨਾ ਹੈ ਤਾਂ ਰਲ ਕੇ ਕਰੋ, ਇਹ ਲੀਡਰਾਂ ਦੇ ਮਗਰ ਨਾ ਲੱਗੋ, ਸਮਝਿਆ ਕਿ ਨਹੀਂ? ਇਸ ਕਰਕੇ ਇਹ ਬਹੁਤ ਮਾੜੀ ਗੱਲ ਹੈ ਪੰਜਾਬ ਦੇ ਅੰਦਰ। ਤੇ ਹਿਮਾਚਲ ਨੇ ਤਾਂ ਸਹੁੰ ਖਾਧੀ ਹੋਈ ਹੈ ਤੇ ਹਰਿਆਣੇ ਨੇ ਵੀ ਖਾਧੀ ਹੈ। ਸੰਤ ਭਿੰਡਰਾਂ ਵਾਲਿਆਂ ਨੇ ਕੀ ਮਾੜਾ ਕੀਤਾ ਦੱਸ ਦਿਓ ਤੁਸੀਂ ਮੈਨੂੰ। ਕੀ ਯਾਰ ਆਪਦੀ ਕੌਮ ਲਈ ਬੋਲੇ ਨੇ, ਫੰਡਾਮੈਂਟਲ ਰਾਈਟ ਦੀ ਗੱਲ ਕੀਤੀ ਹੈ, ਗੋਲੀ ਤੁਸੀਂ ਮਾਰੀ, ਹਰਮੰਦਰ ਸਾਹਿਬ ਤੇ ਹਮਲੇ ਤੁਸੀਂ ਕੀਤੇ, ਇਨੋਸੈਂਟ ਜਿਹੜੇ ਇੱਥੇ ਯਾਤਰੂ ਗਏ ਸੀ ਉਹ ਤੁਸੀਂ ਮਾਰੇ, ਪਰ ਤੁਸੀਂ ਗੁਨਾਹਗਾਰ ਨਹੀਂ, ਗੁਨਾਹਗਾਰ ਅਸੀਂ ਹਾਂ। ਕਰੀਏ ਕੀ? ਸਾਡੀ ਸੁਣਦਾ ਕੌਣ ਹੈ? ਤੁਹਾਡੀ ਪੁਲਿਸ ਦੇਖੋ, ਪੁਲਿਸ ਕੀ ਚੀਜ਼ ਹੈ। ਤੁਹਾਡੀ ਪੁਲਿਸ ਉੱਨੀ ਸੌ ਚੁਰਾਸੀ ਚ ਘੇਰ ਘੇਰ ਕੇ ਸਾਨੂੰ ਮਾਰਦੀ ਹੈ, ਇੰਡੀਆ ਦੇ ਅੰਦਰ ਮਾਰਦੀ ਹੈ। ਅੱਜ ਪੰਜਾਬ 'ਚ ਵੀ ਉਦੋਂ ਮਾਰੀ ਜਾਂਦੇ ਨੇ ਯਾਰ। ਸਿੱਖ ਦਾ ਪਤਾ ਨਹੀਂ ਕਿਸਮਤ ਕੀ ਹੈ ਯਾਰ, ਕਾਰਨ ਕੀ ਹੈ? ਸਾਡਾ ਕੋਈ ਲੀਡਰ ਹੈ ਨਹੀਂ। ਸਾਡਾ ਅੱਜ ਤੀਕਰ ਅੱਸੀ ਸਾਲ ਹੋ ਚੱਲੇ ਨੇ, ਸਾਡਾ ਕੋਈ ਮੁੱਖ ਮੰਤਰੀ ਨਹੀਂ ਆਇਆ, ਸਾਡਾ ਕੋਈ ਆਪਦਾ ਮੰਤਰੀ ਨਹੀਂ ਆਇਆ। ਸਿਰਫ ਦਾੜ੍ਹੀਆਂ ਨਾ ਵੇਖਿਆ ਕਰੋ ਇਹਨਾਂ ਦੀਆਂ, ਇਹਨਾਂ ਦੀਆਂ ਪੱਗਾਂ ਨਹੀਂ ਵੇਖਣੀਆਂ, ਦਿਲੋਂ ਸਾਡਾ ਕੋਈ ਵੀ ਨਹੀਂ ਆਇਆ। ਇਹ ਦਿੱਲੀ ਦੇ ਅੱਗੇ ਸਰੈਂਡਰ ਕਰਨ ਵਾਲੇ ਇਹ ਬੰਦੇ ਨੇ।
ਜੀ ਖਹਿਰਾ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।
ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਹਿਰਾ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।